ਅਸੀਂ ਸਿੱਧੇ ਸਾਦੇ ਬੰਦੇ ਹਾਂ।
ਆਹਾ।
ਅਸੀਂ ਸਿੱਧੇ ਸਾਦੇ ਬੰਦੇ ਹਾਂ, ਸਾਨੂੰ ਲੋਕ ਵਿਖਾਵਾ ਨਹੀਂ ਆਉਂਦਾ। ਅਸੀਂ ਸਿੱਧੇ ਸਾਦੇ ਬੰਦੇ ਹਾਂ, ਸਾਨੂੰ ਲੋਕ ਵਿਖਾਵਾ ਨਹੀਂ ਆਉਂਦਾ। ਜੋ ਦਿਲ 'ਚ ਹੁੰਦਾ ਕਹਿ ਦਈਏ, ਜੋ ਦਿਲ 'ਚ ਹੁੰਦਾ ਕਹਿ ਦਈਏ, ਸਾਨੂੰ ਵਲ ਵਲੇਵਾ ਨਹੀਂ ਆਉਂਦਾ। ਜੋ ਦਿਲ 'ਚ ਹੁੰਦਾ ਕਹਿ ਦਈਏ, ਸਾਨੂੰ ਵਲ ਵਲੇਵਾ ਨਹੀਂ ਆਉਂਦਾ। ਅਸੀਂ ਤਕੜਾ ਵੇਖ ਕੇ ਸੜਦੇ ਨਹੀਂ, ਅਸੀਂ ਤਕੜਾ ਵੇਖ ਕੇ ਸੜਦੇ ਨਹੀਂ, ਮਾੜੇ ਤੋਂ ਪਾਸਾ ਵੱਟਦੇ ਨਹੀਂ।
ਵਾਹ ਜੀ ਵਾਹ।
ਹਰ ਇੱਕ ਨਾਲ ਮਿਲ ਕੇ ਰਹਿੰਦੇ ਆਂ, ਸਾਨੂੰ ਨਕਲੀ ਹਾਸਾ ਆਉਂਦਾ ਨਹੀਂ। ਹਰ ਇੱਕ ਨਾਲ ਮਿਲ ਕੇ ਰਹਿੰਦੇ ਆਂ, ਸਾਨੂੰ ਨਕਲੀ ਹਾਸਾ ਆਉਂਦਾ ਨਹੀਂ। ਅਸੀਂ ਜਿਸ ਦਾ ਕੀਤਾ ਦਿਲ ਤੋਂ ਕੀਤਾ, ਅਸੀਂ ਜਿਸ ਦਾ ਕੀਤਾ ਦਿਲ ਤੋਂ ਕੀਤਾ, ਕਦੀ ਮਤਬਲ ਕਦੀ ਮਤਬਲ ਕੱਢ ਕੇ ਛੱਡਿਆ ਨਹੀਂ, ਕਦੀ ਮਤਬਲ ਕੱਢ ਕੇ ਛੱਡਿਆ ਨਹੀਂ। ਅਸੀਂ ਕਈਆਂ ਨਾਲੋਂ ਚੰਗੇ ਆਂ ਤੇ ਕਈਆਂ ਨਾਲੋਂ ਮੰਦੇ ਵੀ ਆਂ। ਅਸੀਂ ਕਈਆਂ ਨਾਲੋਂ ਚੰਗੇ ਆਂ, ਕਈਆਂ ਨਾਲੋਂ ਮੰਦੇ ਆਂ। ਸਾਨੂੰ ਫੈਸ਼ਨ ਕਰਨਾ ਆਉਂਦਾ ਨਹੀਂ, ਸਾਨੂੰ ਕਿਸੇ ਬ੍ਰੈਡ ਦਾ ਪਤਾ ਨਹੀਂ। ਅਸੀਂ ਸਿੱਧੇ ਸਾਦੇ ਬੰਦੇ ਹਾਂ, ਅਸੀਂ ਸਭ ਧਰਮਾਂ ਦਾ ਆਦਰ ਕਰਦੇ, ਅਸੀਂ ਇਹੋ ਜਿਹੇ ਬੰਦੇ ਹਾਂ। ਅਸੀਂ ਸਭ ਧਰਮਾਂ ਦਾ ਆਦਰ ਕਰਦੇ, ਅਸੀਂ ਇਹੋ ਜਿਹੇ ਬੰਦੇ ਹਾਂ। ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ ਕਿ ਮੈਂ ਕੋਈ ਕਹਾਣੀਕਾਰ, ਕੋਈ ਗੀਤਕਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਕਵਿਤਾ ਦੀਆਂ ਚਾਰ ਕੁ ਲਾਈਨਾਂ ਜੋੜਦੀ ਹਾਂ। ਤੋ ਜਦੋਂ ਤੁਸੀਂ ਕਵੀ ਦਰਬਾਰ ਕਰਦੇ ਹੋ, ਮੇਰਾ ਜੀ ਕਰਦਾ ਏ ਵੀ ਮੈਂ ਆਪਣੇ ਵੀਰਾਂ ਨੂੰ ਤੇ ਭੈਣਾਂ ਨੂੰ ਸੁਣਾ ਕੇ ਆਵਾਂ, ਤੇ ਇਸ ਕਰਕੇ ਮੈਂ ਵੀ ਪੰਤਾਲੀ ਸੈਕਿੰਡ ਹੀ ਲਾਵਾਂਗੀ, ਕਿਉਂਕਿ ਟਾਈਮ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਜਿਹੜੀ ਕਵਿਤਾ ਏ ਜਿਹਦੇ ਵਿੱਚ ਮੈਂ ਚਾਰ ਕੁ ਅੱਖਰ ਜੋੜੇ ਨੇ, ਉਹ ਇਹ ਨੇ ਵੀ ਸਮਾਂ ਇਹੋ ਜਿਹਾ ਏ, ਕੋਈ ਵੀ ਆਦਮੀ, ਕੋਈ ਵੀ ਔਰਤ, ਕੋਈ ਵੀ ਕਿਸੇ ਨੂੰ ਪਛਾਣਦਾ ਨਹੀਂ ਤੇ ਹਰ ਕੋਈ ਆਂਦਾ ਏ ਮੈਂ ਤੇਰੇ ਤੋਂ ਤਾਂਹ ਵਾਂ। ਕਵਿਤਾ ਮੈਂ ਆਪ ਲਿਖੀ ਏ, ਅੱਖਰ ਜੋੜ ਜੋੜ ਕੇ, ਗਲਤੀ ਨਾ ਕੱਢਿਓ ਭਾਜੀ, ਭਾਜੀ ਅਵਤਾਰ ਸਿੰਘ ਸੰਘਾ ਨੇ ਕੱਢਣੀਆਂ, ਪਲੀਜ਼ ਸੁਣ ਹੀ ਲਿਓ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.